ਅੱਜ ਸਮੁੱਚੇ ਖਾਲਸਾ ਪੰਥ ਵਾਸਤੇ ਬਹੁਤ ਵੱਡਾ ਇੱਕ ਦਿਨ ਹੈ ਕਿ ਇਸ ਦਿਨ ਜੋਨ 1984 ਨੂੰ ਜੋ ਭਾਰਤ ਦੀ ਕਾਂਗਰਸ ਦੀ ਹਕੂਮਤ ਵੱਲੋਂ ਭਾਰਤੀ ਫੌਜਾਂ ਟੈਂਕਾਂ ਤੋਪਾਂ ਦੇ ਨਾਲ ਲੈਸ ਕਰਕੇ ਹਜ਼ਾਰਾਂ ਦੇ ਗਿਣਤੀ ਵਿੱਚ ਸਾਂਝ ਵਾਪਤਾ ਦੇ ਕੇਂਦਰ ਰੋਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਔਰ ਮੇਰੀ ਪੀਰ ਤੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ ਅਤੇ ਹੋਰ ਗੁਰਦੁਆਰਿਆਂ ਤੇ ਫੌਜਾਂ ਨੂੰ ਚਾੜਿਆ ਗਿਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਨੂੰ ਗੋੜੀਆਂ ਲੱਗੀਆਂ ਟੈਂਕਾਂ ਤੋਂ ਪਾਦੇ ਗੋਲਿਆਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਟਹਿ ਢੇਰੀ ਕੀਤਾ ਗਿਆ। ਔਰ 20ਵੀਂ ਸਦੀ ਦੇ ਬਹਾਦਰ ਜਰਨੈਲ ਮਰਦੇ ਮੁਜਾਹਿਦ ਕੌਮੀ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਮਹਾਂਪੁਰਖਾਂ ਨੇ ਆਪਣੇ ਸਾਥੀ ਸਿੰਘਾਂ ਦੇ ਨਾਲ ਦਮ ਦਮੇ ਟਕਸਾਲ ਦੀ ਰਵਾਇਤ ਨੂੰ ਮੁੱਖ ਰੱਖਦਿਆਂ ਹੋਇਆ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਹਿਬ ਜੀ ਦੀ ਮਾਣ ਪਰਯਾਦਾ ਨੂੰ ਕਾਇਮ ਰੱਖ ਗਿਆ ਹੋਇਆ ਅੱਜ ਦੇ ਦਿਨ ਸਤਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸ਼ਹਾਦਤ ਪ੍ਰਾਪਤ ਕੀਤੀ। ਪੰਥ ਦੇ ਪ੍ਰਸਿੱਧ ਵਿਦਵਾਨ ਬਾਬਾ ਬੰਤਾ ਸਿੰਘ ਜੀ ਉਹ ਆਪ ਜੀ ਦੇ ਨਾਲ ਇੱਕ ਜ਼ਿਕਰ ਕਰਕੇ ਗਏ ਕਿ ਕਿਸੇ ਵਿਦਵਾਨ ਨੇ ਆਪਣੇ ਮਨ ਦੀ ਜਿਹੜੀ ਗੱਲ ਹੈ ਉਹ ਲਿਖੀ ਕਿ ਇਹੋ ਲੱਗਦਾ ਸੀ ਕਿ ਸੰਤ ਸ਼ਹੀਦ ਹੋਏ ਪਏ ਨੇ ਸਰੀਰ ਪਿਆ ਹੈ ਉਹਨਾਂ ਦੇ ਕੇਸਾਂ ਦੇ ਵਿੱਚੋਂ ਜਿਵੇਂ ਕਿ ਜੇਲਮ ਤੇ ਚਰਾਬ ਨਿਕਲਦਾ ਹੈ ਰਾਬੀ ਸਤਲੋਜ ਨੇ ਉਹਨਾਂ ਦੇ ਡੋਲੇ ਪਕੜੇ ਹੋਏ ਨੇ ਬਹੁਤ ਉਸ ਵਿਦਵਾਨ ਨੇ ਆਪਣੇ ਮਨ ਦੀ ਭਾਵਨਾ ਆਪਾਂ ਨੇ ਮੰਨਦਾ ਜਿਹੜਾ ਸਤਕਾਰ ਸੀ ਉਹ ਸੰਤਾਂ ਪ੍ਰਤੀ ਵਿਅਕਤ ਕੀਤਾ ਔਰ ਏਕੋ ਕਹਿੰਦਾ ਕਿ ਧੰਨ ਗੁਰੂ ਹਰਕੋਬੀਤ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਬੇਰੀ ਪੀਰੀ ਦੇ ਮਾਲਕ ਸੰਤ ਬਾਬਾ ਜਰਨੈਲ ਸਿੰਘ ਜੀ ਔਰ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਜਰਨਲ ਛੁਬੇਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਤੇ ਜਿਹੜੇ ਉੱਥੇ ਸੰਤਾਂ ਦੇ ਸਾਥੀ ਸਿੰਘ ਸ਼ਹੀਦ ਹੋਏ ਸਤਿਗੁਰਾਂ ਦੇ ਪਾਵਨ ਸ਼ਹੀਦੀ ਦਿਹਾੜੇ ਤੇ ਦਰਸ਼ਨ ਇਸ਼ਨਾਨ ਕਰਨ ਆਈਆਂ ਸੰਗਤਾਂ ਸ਼ਹੀਦ ਹੋਈਆਂ ਇਹੋ ਲੱਗਦਾ ਸੀ ਕਿ ਜਿਵੇਂ ਮੇਰੀ ਪੀਰ ਦੇ ਮਾਲਕ ਸਤਿਗੁਰੂ ਉਹਨਾਂ ਮਹਾਨ ਸ਼ਹੀਦਾਂ ਦੀਆਂ ਪਵਿੱਤਰ ਆਤਮਾਵਾਂ ਨੂੰ ਆਪ ਲੈਣ ਵਾਸਤੇ ਆਏ ਹੋਣ ਤੇ ਉਹ ਜਿਹੜੇ ਬਹਾਰ ਸ਼ਹੀਦ ਨੇ ਉਹ ਮੇਰੇ 피ਰ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੋਦ ਦੇ ਵਿੱਚ ਸੁਮਾਗੈ ਹੋਣ ਗੁਰਮੁਖ ਵੇਸਗਾਲ ਵਿੱਚ ਕੋਈ ਦੋਰਾਵਾ ਨਹੀਂ ਪਹਿਲੀ ਗੱਲ ਤੇ ਇਹ ਹੈ ਕਿ ਸ਼ਹੀਦ ਹੋਣਾ ਔਖਾ ਹੈ ਮਰਨਾ ਬਹੁਤ ਔਖਾ ਹੈ ਇਸ ਫਾਨੀ ਸੰਸਾਰ ਨੂੰ ਇੱਥੋਂ ਕੂਚ ਕਰਨਾ ਸਮੇਂ ਅਨੁਸਾਰ ਤੇ ਸਭ ਜਾਣਦੇ ਨੇ ਠੀਕ ਹੈ ਇਹ ਜਾਣਾਂ ਕਿ ਮਰ ਹੈਗੇ ਕਿ ਐਸਾ ਮਰਣਾ ਹੋਏ ਜੇਕਰ ਸਾਹਿਬ ਮਨ ਉਹ ਨਾ ਵਿਸਰਿਆ ਤਾਂ ਸਹਿਲਾ ਬਰਣਾ ਹੋਏ ਲੇਕਰ ਮੌਤ ਸਾਹਮਣੇ ਖੜੀ ਹੈ ਨਜ਼ਰ ਆ ਰਹੀ ਹੈ ਕਿ ਮੌਤ ਸਾਹਮਣੇ ਖੜੀ ਹੈ ਤੇ ਜੋਜ ਕੇ ਦ੍ਰਿੜਤਾ ਤੇ ਤਾਲ ਸੂਰ ਬੀਰਤਾ ਤੇ ਨਾਲ ਛਾਤੀ ਤਾੜ ਕੇ ਮੌਤ ਨੂੰ ਆਪਣੇ ਗਲੇ ਲਗਾਉਣਾ ਸ਼ਹਾਦਤ ਪ੍ਰਾਪਤ ਕਰਨੀ ਇਹ ਗੁਰਮੁਖੋ ਕੇਵਲ ਤੇ ਕੇਵਲ ਖਾਲਸਾ ਪੰਥ ਦੇ ਹਿੱਸੇ ਵਿੱਚ ਆਇਆ ਹੈ ਔਰ ਆਗਤੇ ਦਿਨ ਮਰਦੇ ਮੁਜਾਹਿਬ ਸੰਤ ਪਾਪਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਆਪਣੇ ਸਾਥੀ ਸਿੰਘਾਸਮੇਤ ਪਾਵਨ ਸ਼ਹਾਦਤ ਪ੍ਰਾਪਤ ਕੀਤੀ ਇੱਕ ਵਿਦਵਾਨ ਨੇ ਬੜਾ ਸੋਣਾ ਲਿਖਿਆ ਕਹਿੰਦਾ ਕਿ ਜਦੋਂ ਭਾਈ ਸਾਹਿਬ ਭਾਈ ਬਨੀ ਸਿੰਘ ਜੀ ਹੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਨਾ ਕਾਦੀ ਦੇ ਸੂਬੇਦਾਰ ਨੂੰ ਇਹ ਸ਼ਬਦ ਕਹੇ ਅਸਾਨ ਕਹਿੰਦੇ ਹਰ ਮੰਦਰ ਕੋ ਇਹ ਹੈ ਪੁਜਾਰੀ ਮੰਨੈ ਇਸ ਕੋ ਖਲਕਤ ਸਾਰੀ ਦੂਰੋ ਚਾਲ ਕੇ ਜੋ ਸਿਖਾਵੈ ਇਸ ਹੀ ਕੋਵਾ ਫਤੈ ਬੁਲਾਵੈ ਸਿੱਖਨ ਕੋ ਸਿੱਖੀ ਦਰੜਾਵੈ ਸਿੱਖਿਓ ਚੋਕੈ ਇਸ ਧਨ ਖਾ ਲਗਾਵੈ ਅਤ ਸਿਖੜਿਆ ਬਹੁਤੀ ਚੈ ਖੋਲ ਜਾਪਤੇ ਹੈ ਤੁਮਨੇ ਦਈ ਕਹਿੰਦੇ ਕਿ ਸਿੱਖਾਂ ਨੇ ਅਤ ਬੜੀ ਚੁੱਕੀ ਹੈ ਜਦੋਂ ਇਹ ਤੂੰ ਸਿੱਖਾਂ ਨੂੰ ਖੋਲ੍ਹ ਦਿੱਤੀ ਹੈ ਇਹ ਜਿਹੜਾ ਭਾਈ ਬਾਰੀ ਸਿੰਘ ਹੈ ਇਹ ਹਰਮੰਦਰ ਸਾਹਿਬ ਦਾ ਪੁਜਾਰੀ ਹੈ ਹਰਮੰਦਰ ਸਾਹਿਬ ਦਾ ਗ੍ਰੰਥੀ ਹੈ ਔਰ ਸਾਰੇ ਇਹਨੂੰ ਵਾਕੇ ਸੀਸ ਝੁਕਾਉਂਦੇ ਨੇ ਤੇ ਜੇਕਰ ਸਿੱਖੀ ਦੇ ਵਿੱਚ ਕੋਈ ਕਿਸੇ ਪ੍ਰਕਾਰ ਦੀ ਕੁਤਾਹੀ ਕਰਦਾ ਹੈ ਕੋਈ ਕੁਰੇਅਤ ਕਰਦਾ ਹੈ ਤੇ ਇਹ ਉਹਨੂੰ ਦੁਬਾਰਾ ਤਨਖਾਹ ਲਾ ਕੇ ਤੇ ਫੇਰ ਦੁਬਾਰਾ ਸਿੱਖੀ ਦੇ ਵਿੱਚ ਸ਼ਾਮਲ ਕਰਦਾ ਹੈ ਕਹਿੰਦੇ ਇਹਨੂੰ ਖਤਮ ਕਰਨਾ ਚਾਹੀਦਾ ਹੈ ਫਤਵਾ ਲਾਇਆ ਗਿਆ ਕਿ ਬੰਦ ਬੰਦ ਕੱਟ ਕੇ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਾਏ ਤਿਆਰੀ ਕੀਤੀ ਗਈ ਜਲਾਦ ਆਇਆ ਟੋਕਾ ਤਿਆਰ ਕੀਤਾ ਗਿਆ ਭਾਈ ਸਾਹਿਬ ਜੀ ਚੌਕੜਾ ਲਾ ਕੇ ਸ਼ਹਾਦਤ ਪ੍ਰਾਪਤ ਕਰਨ ਵਾਸਤੇ ਬਹਿ ਗਏ ਤੇ ਜਿਹੜਾ ਉਹ ਜਲਾਦ ਸੀ ਨਾ ਉਹ ਭਾਈ ਸਾਹਿਬ ਜੀ ਹੋਰਾਂ ਦੇ ਗੁੱਟ ਤੇ ਵਾਰ ਕਰਨ ਲੱਗਾ ਹੱਥ ਤੋਂ ਅੱਗੇ ਗੁੱਟ ਤੇ ਵਾਰ ਕਰਨ ਲੱਗਾ ਕਿਉਂਕਿ ਫਤਵਾ ਇਹ ਸੀ ਕਿ ਬੰਦ-ਬੰਦ ਕੱਟਿਆ ਜਾਏ ਭਾਈ ਮਨੀ ਸਿੰਘ ਸਾਹਿਬ ਜੀ ਕਹਿਣ ਲੱਗੇ ਕਿ ਜਲਾਦ ਖਲੋਜਾ ਅਜੇ ਮੇਰੇ ਸਰੀਰ ਤੇ ਟੱਕ ਨਾ ਲਾਈਂ ਜਲਾਦਖਾਨ ਦਾ ਬਜ਼ੁਰਗਾ ਬੇਨੂੰ ਪਤਾ ਸੀ ਤੂੰ ਡੋਲ ਜਾਣਾ ਕਿਉਂਕਿ ਬੜੇ ਬੜੇ ਮੌਤ ਸਾਹਮਣੇ ਖੜੀ ਵੇਖ ਕੇ ਡੋਲ ਜਾਂਦੇ ਨੇ ਮਰਨਾ ਬਹੁਤ ਔਖਾ ਹੈ ਮੈਨੂੰ ਪਤਾ ਸੀ ਤੂੰ ਡੋਲ ਜਾਣਾ ਤੂੰ ਮੰਨ ਜਾਣਾ ਤੂੰ ਇਸਲਾਮ ਧਾਰਨ ਕਰਨ ਵਾਸਤੇ ਮੰਨ ਜਾਣਾ ਭਾਈ ਸਾਹਿਬ ਜਿਹ ਕਹਿਣ ਲੱਗੇ ਮੈਂ ਤੇਰਾ ਹੱਥ ਇਸ ਕਰਕੇ ਨਹੀਂ ਰੋਕਿਆ ਕਿ ਮੈਨੂੰ ਮੌਤ ਤੋਂ ਡਰ ਲੱਗਦਾ ਹੈ ਮੈਂ ਪਿਰਾਹਤ ਇਸ ਕਰਕੇ ਰੋਕਿਆ ਕਿ ਆਪਣੇ ਮਾਲਕ ਦਾ ਹੁਕਮ ਮੰਨ। ਉਹ ਜਲਾਦ ਕਿਹਾ ਆਪਣੇ ਮਾਲਕ ਦਾ ਹੁਕਮ ਇਤੇ ਮੰਨ ਰਿਹਾ ਹਾਂ। ਮੇਰੇ ਮਾਲਕ ਦਾ ਹੁਕਮ ਹੈ ਕਿ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਜਾਏ, ਕਤਲ ਕੀਤਾ ਜਾਏ। ਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਕਹਿਣ ਲੱਗੇ ਜਲਾਦ ਮੇਰੇ ਸਰੀਰ ਦਾ ਬੰਦ ਮੇਰੇ ਗੁੱਟ ਤੋਂ ਨਹੀਂ ਸ਼ੁਰੂ ਹੁੰਦਾ, ਮੇਰੇ ਸਰੀਰ ਦਾ ਬੰਦ ਮੇਰੇ ਉਂਗਲ ਦੇ ਪੋਟੇ ਤੋਂ ਸ਼ੁਰੂ ਹੁੰਦਾ ਹੈ। ਆਪਣੇ ਟੋਕੇ ਦਾ ਵਾਰ ਮੇਰੇ ਗੁੱਟ ਤੇ ਨਾ ਕਰ ਆਪਣੇ ਟੋਕੇ ਦਾ ਵਾਰ ਮੇਰੇ ਉਂਗਲ ਦੇ ਪਹਿਲੇ ਪੋਟੇ ਤੇ ਕਰ ਜਲਾਦ ਬੜਾ ਹੈਰਾਨ ਕਿ ਇਹਨਾਂ ਨੂੰ ਬਹੁਤ ਤੋਂ ਡਰ ਨਹੀਂ ਆਉਂਦਾ ਜਲਾਦ ਪੁੱਛਦਾ ਹੈ ਬਜ਼ੁਰਗਾ ਜਦੋਂ ਮੈਂ ਤੇਰੇ ਹੱਥ ਉੱਤੇ ਤੇਰੇ ਪੋਟੇ ਦੇ ਉੱਤੇ ਟੋਕਾ ਮਾਰਿਆ ਤੇ ਤੈਨੂੰ ਦਰਦ ਨਹੀਂ ਹੋਏਗਾ ਬੇਕੀਸੇ ਬਦਵਾਨ ਨੇ ਬੜੇ ਸੋਹਣੇ ਬੋਲ ਲਿਖੇ ਨੇ ਉਹ ਕਹਿੰਦੇ ਕਿ ਬੰਤ ਬੰਦ ਉਤੇ ਐ ਬੇਰੇ ਕਾਤਿਲ ਤੂੰ ਖੰਜਰ ਜਦੋਂ ਚਲਾਏਗਾ ਕੱਟ-ਕੱਟ ਕੇ ਬੰਦ ਮੇਰੇ ਤੂੰ ਧਰਤੀ ਜਦੋਂ ਰੁਲਾਏਗਾ ਦਰਦ ਪਿਆਲੇ ਭਰ-ਭਰ ਕੇ ਐ ਸਿਜਾਮ ਵਾਂਗ ਪੀ ਜਾਵਾਂਗੇ ਓ ਕਾਤਿਲ ਆਪਾਂ ਦੋ ਮੇਰ ਨਾਲ ਮਿਲ ਅਜਬ ਤਮਾਸ਼ਾ ਲਾਵਾਂਗੇ ਜਲਾਦ ਕਹਿੰਦਾ ਬਜ਼ੁਰਗਾ ਤੁਹਾਨੂੰ ਵੀ ਤਾਕਤ ਕਿੱਥੋਂ ਮਿਲਦੀ ਹੈ ਗੁਰਮੁਖ ਜਿਹੜਾ ਸ਼੍ਰੀ ਅਕਾਲ ਤਖਸਾਲ ਸਾਹਿਬ ਤੇ ਹਮਲਾ ਕੀਤਾ ਗਿਆ ਨਾ ਸ਼੍ਰੀ ਅਕਾਲ ਤਖਸਾਲ ਸਾਹਿਬ ਤੇ ਹਮਲਾ ਵੀ ਇਸੇ ਕਰਕੇ ਕੀਤਾ ਗਿਆ ਆਤਮਕ ਵੀਡੀਓ ਸੁਣਦਾ ਸੀ ਉਸ ਵੀਡੀਓ ਦੇ ਵਿੱਚ ਇੱਕ ਭਾਈ ਰਾਗੀ ਭਾਈ ਅਵਤਾਰ ਸਿੰਘ ਦਾ ਜ਼ਿਕਰ ਆਕਿਆ ਇੰਗਲੈਂਡ ਵਿੱਚ ਕਿਸੇ ਥਾਂ ਤੇ ਉਹ ਟਹਿਲ ਰਿਹਾ ਸਨ ਕਿੰਦੇ ਕੋਈ ਅੰਗਰੇਜ਼ ਵੱਡੇ ਅਰੀ ਉਮਰ ਦਾ ਉਹਨੇ ਉਹਨੂੰ ਫਤਿਹ ਬੁਲਾਈ ਅੰਗਰੇਜ਼ ਨੇ ਬੋਲ ਕੇ ਫਤਿਹ ਬੁਲਾਈ ਭਾਈ ਅਵਤਾਰ ਸਿੰਘ ਜਿਹੜਾ ਪੁੱਛਿਆ ਕਿ ਤੁਸੀਂ ਅੰਗਰੇਜ਼ ਹੋ ਤੁਹਾਨੂੰ ਸਿੱਖੀ ਬਾਰੇ ਕੀ ਪਤਾ ਉਹ ਕਹਿੰਦਾ ਕਿ ਮੈਂ ਬ੍ਰਿਟਿਸ਼ ਫੌਜ ਵਿੱਚ ਹਿੰਦੂਸਤਾਨ ਵਿੱਚ ਰਿਆ ਹਾਂ ਸਿੱਖਾਂ ਦੇ ਵਿੱਚ ਰਿਆ ਹਾਂ ਮੈਨੂੰ ਪੰਜਾਬੀ ਬੋਲਣੀ ਚੰਗੀ ਤਰ੍ਹਾਂ ਆਉਂਦੀ ਹੈ ਕਹਿੰਦੇ ਕਿਉਂ ਅੰਗਰੇਜ਼ ਕਹਿਣ ਲੱਗਾ ਕਿ ਹੈ ਤੁਹਾਡੇ ਕੋਲ ਬਹੁਤ ਕੁਝ ਸਿੱਖੋ ਤੁਸੀਂ ਕਦੇ ਮੈਦਾਨੇ ਜੰਗ ਵਿੱਚ ਨਹੀਂ ਹਾਰੇ ਤੁਸੀਂ ਸਾਰੀਆਂ ਜੰਗਾਂ ਜਿੱਤੀਆਂ ਨੇ ਆਪਾਂ ਕੁਰਬਾਨ ਕਰਕੇ ਜਿੱਤੀਆਂ ਨੇ ਪਰ ਤੁਹਾਡੇ ਵਿੱਚ ਇੱਕ ਕਮਜ਼ੋਰੀ ਹੈ ਕਿ ਤੁਸੀਂ ਟੇਬਲ ਤੇ ਆ ਕੇ ਹਾਰ ਜਾਂਦੇ ਹੋ ਤੁਸੀਂ ਟੇਬਲ ਤੇ ਆ ਕੇ ਨਹੀਂ ਜਿੱਤ ਪਾਉਂਦੇ ਜੰਗਾਂ ਜਿੱਤਦੇ ਹੋ ਕਦਾਨਾ ਵਿੱਚ ਲੜਦੇ ਹੋ ਸ਼ਹਾਤਾ ਪਾਉਂਦੇ ਹੋ ਲੇਕਿਨ ਜਦੋਂ ਗੱਲ ਬਾਤ ਕਰਨ ਦੇ ਬਾਰੇ ਆਉਂਦੀ ਹੈ ਤੁਸੀਂ ਜਿੱਤ ਜਾਂਦੇ ਹੋ ਇਸੇ ਕਰਕੇ ਸ਼੍ਰੀਮਤੀ ਇੰਦਰਾ ਗਾਂਧੀ ਇਹਨੂੰ ਕਿ세 ਸਾਡੇ ਸਿੱਖ ਲੀਡਰ ਨੇ ਪੁੱਛਿਆ ਕਿ ਬੀਬੀ ਤੇਨੂੰ ਸਿੱਖਾਂ ਨਾਲ ਇਹਨੇ ਨਫ਼ਰਤ ਕਿਉਂ ਹੈ ਉਹ ਇੰਦਰਾ ਗਾਂਦੇ ਕਹਿਣ ਲੱਗੇ ਕਿ ਮੈਨੂੰ ਸਿੱਖਾਂ ਨਾਲ ਇਸ ਕਰਕੇ ਨਫ਼ਰਤ ਹੈ ਕਿ ਜਦੋਂ ਐਮਰਜੈਂਸੀ ਲੱਗੀ ਸੀ ਤੇ ਅਕਾਲੀਆਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਅਰਦਾਸ ਕੀਤੀ ਸੀ ਮੇਰੇ ਖਿਲਾਫ਼ ਮੇਰੇ ਰਾਜ ਭਾਗ ਦੇ ਖਤਮ ਹੋਣ ਵਾਸਤੇ ਅਰਦਾਸ ਕੀਤੀ ਸੀ ਤੇ ਉਹ ਜਿਹੜਾ ਅਕਾਲੀ ਆਗੂ ਸੀ ਉਹ ਕਹਿਣ ਲੱਗਾ ਬੀਬੀ ਜਦੋਂ ਸਿੱਖ ਅਰਦਾਸ ਕਰਦਾ ਤੇ ਕਿਸੇ ਦੇ ਬੁਰੇ ਦੀ ਅਰਦਾਸ ਨਹੀਂ ਕਰਦਾ ਸਿੱਖ ਤੇ ਅਰਦਾਸ ਕਰਕੇ ਇਹ ਕਹਿੰਦਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸਿੱਖ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ ਕਹਿੰਦੇ ਕਿ ਅਸੀਂ ਐਮਰਜੈਂਸੀ ਮੋਰਚੇ ਵੇਲੇ ਤੇਰੇ ਸਾਹਮਣੇ ਖਲੋਤੇ ਅਸੀਂ ਮੋਰਚੇ 'ਤੇ ਲਾਏ ਅਸੀਂ ਧਰਨੇ 'ਤੇ ਲਾਏ ਅਸੀਂ ਸ਼ਹੀਦੀਆਂ ਵੀ ਪਾਈਆਂ ਤੇ ਅਸੀਂ ਐਮਰਜੈਂਸੀ ਤੁੜਵਾਏ ਵੀ ਗੁਰਮਖੋ ਇਸੇ ਕਰਕੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ ਚਾਹੇ ਕੋਈ ਵੀ ਹਕਮਤ ਹੋਵੇ ਜਦ ਤੋਂ ਸ੍ਰੀ ਹਰਮੰਦਰ ਸਾਹਿਬ ਦੀ ਸਥਾਪਨਾ ਹੋਈ ਜਦ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਹੋਈ ਜਾਤੋਂ ਸਤਗੁਰੂ ਜੀ ਹਰਮੰਦਰ ਸਾਹਿਬ ਜੀ ਦੇ ਅੰਦਰ ਪ੍ਰਕਾਸ਼ ਮਾਨ ਹੋਏ ਉਦੋਂ ਤੋਂ ਜਿੰਨੀਆਂ ਵੀ ਹਕੂਮਤਾਂ ਆਈਆਂ ਚਾਹੇ ਉਹ ਰੰਗੜਾਂ ਦੀ ਹਕੂਮਤ ਹੈ ਚਾਹੇ ਅਬਦਾਲੀਆਂ ਦੀ ਹੈ ਚਾਹੇ ਦੁਰਾਨੀਆਂ ਦੀ ਹੈ ਚਾਹੇ ਅੰਗਰੇਜ਼ਾਂ ਦੀ ਹੈ ਚਾਹੇ ਭਾਰਤ ਦੀ ਹਕੂਮਤ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਇਨ੍ਹਾਂ ਹਕੂਮਤਾਂ ਦੀਆਂ ਅੱਖਾਂ ਦੇ ਵਿੱਚ ਚੁੱਪਦਾ ਹੈ ਇਸੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ ਕਿ ਜਿੱਥੋਂ ਸਿੱਖਾਂ ਨੂੰ ਤਾਕਤ ਮਿਲਦੀ ਹੈ ਉਹ ਸੋਮਾ ਹੀ ਖਤਮ ਕਰ ਦਿੱਤਾ ਜਾਏ। ਉਹ ਬਜ਼ੁਰਗ ਨੇ ਪੁੱਛਿਆ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਕਿ ਜਲਾਦੇ ਨੇ ਪੁੱਛਿਆ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਕਿ ਬਜ਼ੁਰਗ ਤੁਹਾਨੂੰ ਵੀ ਤਾਕਤ ਕਿੱਥੋਂ ਮਿਲਦੀ ਹੈ ਤੁਹਾਡਾ ਮੁਰਸ਼ਿਦ ਕੌਣ ਹੈ? ਤੇ ਭਾਈ ਮਨੀ ਸਿੰਘ ਸਾਹਿਬ ਜੀ ਕਹਿਣ ਲੱਗੇ ਸਾਡੇ ਮੁਰਸ਼ਿਦ ਬਾਰੇ ਤੂੰ ਨੇ ਸੁਣਿਆ ਤੂੰ ਨਹੀਂ ਜਾਣਦਾ ਸਾਡੇ ਕਲ ਕੀ ਧਰਪਾਤਸ਼ਾ ਪਿਤਾ ਨੂੰ ਜਿਹਨੇ ਆਪਣਾ ਸਰਬੰਸ ਕੁਰਬਾਨ ਕਰਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਬਹਿ ਕੇ ਇਹ ਗੀਤ ਗਾਇਆ ਸੀ ਮਿੱਤਰ ਪਿਆਰੇ ਨੂੰ ਸਾਡਾ ਇਹ ਜਿਸ ਨੇ ਆਖ ਸੁਣਾਇਆ ਹੈ ਹਾਲ ਮੁਰੀਦਾਂ ਦਾ ਕਹਿਣਾ ਜਿਸ ਨੇ ਸੱਦ ਇਸ਼ਕ ਦਾ ਲਾਇਆ ਹੈ ਐਸੀ ਉਸ ਮੁਰਸ਼ਦ ਦੇ ਚੇਲੇ ਹਾ ਇਹ ਸਾਬਤ ਕਰ ਦੇ ਖਿਲਾਵਾਂਗੇ ਆ ਕਾਤਲ ਆਪਾਂ ਦੋਵੇਂ ਰਲ ਮਿਲ ਅਜਬ ਤਮਾਸ਼ਾ ਲਾਵਾਂਗੇ ਜਲਾਦ ਨੇ ਫੇਰ ਸਵਾਲ ਪੁੱਛਿਆ ਭਾਈ ਮਨੀ ਸਿੰਘ ਸਾਹਿਬ ਜੀ ਹੋਰਾਂ ਨੂੰ ਜਿਹੜੀ ਗੱਲ ਬਾਬਾ ਬੰਤਾ ਸਿੰਘ ਜੀ ਕਰਕੇ ਗਾਇਆ ਨਾ ਗੁਰਮੁਖੋ ਇਹ ਅੱਖਰ ਅੱਖਰ ਸੱਚ ਹੈ ਕਿ ਜਿਹੜਾ ਸ਼ਹੀਦ ਹੁੰਦਾ ਹੈ ਉਹਨੂੰ ਕਲਗੀਧਰ ਪਾਤਸ਼ਾਹ ਦੀ ਗੋਦ ਮਿਲਦੀ ਹੈ ਗੋਦ ਪ੍ਰਾਪਤ ਹੁੰਦੀ ਹੈ ਉਹ ਸਤਿਗੁਰਾਂ ਦੀ ਗੋਦ ਵਿੱਚ ਜਾਂਦਾ ਹੈ ਜਲਾਦ ਕਹਿਣ ਲੱਗਾ ਬਜ਼ੁਰਗਾ ਤੈਨੂੰ ਬੰਦ-ਬੰਦ ਕਟਵਾ ਕੇ ਮਿਲੇਗਾ ਕੀ ਤੇ ਭਾਈ ਸਾਹਿਬ ਜੀ ਨੇ ਉਹਨੂੰ ਉਲਟਾ ਸਵਾਲ ਕੀਤਾ ਤੈਨੂੰ ਮੇਰਾ ਬੰਦ-ਬੰਦ ਕੱਟ ਕੇ ਮਿਲੇਗਾ ਕੀ ਉਹ ਕਹਿੰਦਾ ਕਿ ਦੋ ਵਕਤ ਦੀ ਰੋਟੀ ਜੋਗੇ ਪੈਸੇ ਮਿਲ ਜਾਣਗੇ ਤੇ ਭਾਈ ਸਾਹਿਬ ਜੀ ਕਹਿਣ ਲੱਗੇ ਮੈਨੂੰ ਬੰਦ ਬੰਦ ਕਟਵਾ ਕੇ ਮੇਰੇ ਕਲਗੀਧਰ ਪਾਤਸ਼ਾਹ ਦੀ ਗੋਦ ਪ੍ਰਾਪਤ ਹੋਵੇਗੀ ਤੇ ਭਾਈ ਸਾਹਿਬ ਕਹਿਣ ਲੱਗੇ ਤੂੰ jobb ਤੇ ਨੌਕਰ ਟੁਕੜੇ ਦਾ ਮਾਲਕ ਦਾ ਹੁਕਮ ਵਜਾਣਾ ਵਾ ਮੈਂ ਇਸ ਦੇਹ ਦਾ ਮਾਲਕ ਜੋ ਹੈ ਉਸ ਨੂੰ ਪਿਆ ਰਿਝਾਨਾ ਵਾ ਤੇਰੀ ਤਲਬ ਰੁਪਈਏ ਨੇ ਐਸੇ ਉੱਤਮ ਪਦਵੀ ਪਾਵਾਂਗੇ ਆ ਕਾਤਲ ਆਪਾਂ ਦੋਵੇਂ ਰੜ ਮਿਲ ਅਜਬ ਤਮਾਸ਼ਾ ਲਾਵਾਂਗੇ ਭਾਈ ਮਰੇ ਸਿੰਘ ਸਾਹਿਬ ਜੀ ਨੂੰ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਤੇ ਕਲਗੀਧਰ ਪਾਤਸ਼ਾਹ ਦੀ ਭਾਈ ਸਾਹਿਬ ਭਾਈ ਮਰੇ ਸਿੰਘ ਜੀ ਹੋਰਾਂ ਗੋਤ ਪ੍ਰਾਪਤ ਹੋਈ ਗੁਰਮੁਖੋ ਵੇਸੇ ਤਰ੍ਹਾਂ ਜੋਨ 1984 ਨੂੰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਪੁਰਖ ਅਮਰ ਸ਼ਹੀਦ ਉਹਨਾਂ ਦੇ ਨਾਮ ਦੇ ਨਾਲ ਜਿੰਦੇ ਵੀ ਵਿਸ਼ੇਸ਼ਣ ਲਾਏ ਦਾ ਪੰਥ ਨੇ ਜਿੰਨਾ ਸਤਕਾਰ ਦਿੱਤਾ ਸੰਤ ਵੀ ਗਿਆਨੀ ਵੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਰਦੇ ਮੁਜਾਹਿਦ 20ਵੀਂ ਸਦੀ ਦੇ ਮਹਾਨ ਜਰਨੈਲ ਕੌਮੀ ਸ਼ਹੀਦ ਕਿਹੜਾ ਦਰਜਾ ਕਿਹੜਾ ਰੁਤਬਾ ਕਿ ਜਿਹੜਾ ਪੰਥ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਨਹੀਂ ਦਿੱਤਾ ਗੁਰਮੁਖੂ ਐਸੇ ਜਿਹੜੇ ਮਰਦ ਨੇ ਇਹ ਸਦੀਆਂ ਬਾਅਦ ਪੈਦਾ ਹੋਇਆ ਕਰਦੇ ਨੇ ਹਰ ਰੋਜ਼-ਰੋਜ਼ ਅਹਜੇ ਮਰਦ ਪੈਦਾ ਨਹੀਂ ਹੁੰਦੇ ਉਸ ਮਰਦ ਦੇ ਮੁਜਾਹਿਦ ਨੇ ਅੱਜ ਦੇ ਦਿਨ ਛੇਰੀ ਅਕਾਲ ਤਖਸੈਬ ਦੇ ਸਾਹਮਣੇ ਛਾਤੀ ਤਾਣ ਕੇ ਮੌਤ ਨੂੰ ਗੜੇ ਲਗਾਇਆ ਪਾਵਨ ਸ਼ਹਾਦਤ ਪ੍ਰਾਪਤ ਕੀਤੀ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਅਮਰ ਸ਼ਹੀਦ ਭਾਈ ਸਹ ਭਾਈ ਅਮਰੀਕ ਸਿੰਘ ਜੀ ਹੋਰਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਜਰਨਲ ਸੁਭੇਕ ਸਿੰਘ ਜੀ ਹੋਰਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਬਾਬਾ 18 ਸਿੰਘ ਸਾਹਿਬ ਜੀ ਹੋਰਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਔਰ ਬਾਪੁਰਖਾਂ ਦੇ ਨਾਲ ਗੁਰਮੁਖੋ ਇਤਿਹਾਸਕਾਰ ਵੀ ਦੱਸਦੇ ਨੇ ਔਰ ਜਿਹੜੇ ਉਸ ਵਕਤ ਮੌਜੂਦ ਸਨ ਐਸ ਵੇਲੇ ਵੀ ਸਟੇਜ ਦੇ ਉੱਤੇ ਉਹ ਸਿੰਘ ਬੈਠੇ ਹੋਏ ਜਿਨ੍ਹਾਂ ਨੇ ਸੰਤਾਂ ਮਹਾਂਪੁਰਖਾਂ ਦੀ ਸੰਗਤ ਮਾੜੀ ਜਿਨ੍ਹਾਂ ਨੇ ਇਸ ਧਰਮ ਯੋਧ ਨੂੰ ਲੜਿਆ ਜੇਲਾ ਕੱਟੀਆਂ ਜੇਲਾ ਕੱਟ ਕੇ ਤਸ਼ੱਦਦ ਝੱਲ ਕੇ ਉਹ ਬਾਹਰ ਆਏ ਉਹ ਦੱਸਦੇ ਆ ਕਿ ਕੱਲੇ ਸੰਤ ਜਰਨੈਲ ਸਿੰਘ ਜੀ ਹੋਰਾਂ ਦੇ ਸਾਥੀ ਸਨ ਕਿ ਹਥਿਆਰ ਚੱਕ ਕੇ ਨਹੀਂ ਲੜੇ ਉਥੇ ਕਾਰ ਸੇਵਾ ਵਾਲੇ ਵੀ ਲੜੇ ਉਥੇ ਹਲਵਾਈ ਵੀ ਲੜੇ ਉਥੇ ਜਿਹੜੇ ਸੰਗਤ ਦਰਸ਼ਨ ਕਰਨ ਆਏ ਸੀ ਉਹਨਾਂ ਦੇ ਵਿੱਚੋਂ ਜਿਹੜੇ ਹਥਿਆਰ ਚਲਾਉਣਾ ਜਾਣਦੇ ਸਨ ਉਹ ਵੀ ਲੜੇ ਕਿਉਂਕਿ ਇਹ ਧਰਮ ਯੋਧ ਸੀ ਜਿਹੜੇ ਸੰਤਾਂ ਦੇ ਨਾਲ ਮਹਾਂਪੁਰਖਾਂ ਦੇ ਨਾਲ ਸਾਥੀ ਸਿੰਘਾਂ ਨੇ ਜੂਝਦੇ ਹੋਇਆ ਸ਼ਹਾਦਤਾਂ ਪ੍ਰਾਪਤ ਕੀਤੀਆਂ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਪ੍ਰਕਰਮਾ ਦੇ ਅੰਦਰ ਪਰਮਖੋ ਛੋਟੀ ਤੋਂ ਛੋਟੀ ਉਮਰ ਦਾ ਜਿਹੜਾ ਸ਼ਹੀਦ ਹੈ ਉਹ ਇਸ ਪੰਥ ਨੇ ਪੈਦਾ ਕੀਤਾ ਹੈ ਆਮ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਫੋਟੋ ਇੱਕ ਛੋਟਾ ਸ਼ਹੀਦ ਹੈ ਛੋਟਾ ਪੁਜੰਗੀ ਸਿੰਘ ਹੈ ਜਿਸ ਦੀ ਉਮਰ ਕੇਵਲ 18 ਦਿਨ ਦੀ ਹੈ ਉਹ 18 ਦਿਨ ਦਾ ਪੁਜੰਗੀ ਸਿੰਘ ਵੀ ਜਿਹੜਾ ਹੈ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਕਰਮਾ ਦੇ ਅੰਦਰ ਸ਼ਹੀਦ ਹੋਇਆ ਹੈ ਪ੍ਰਤੱਖ ਦਰਸ਼ੀ ਦੱਸਦੇ ਨੇ ਕਿ ਦੁੱਧ ਚੁੰਗਦੇ ਬੱਚੇ ਫੜ-ਫੜ ਕੇ ਕੰਦਾ ਦੇ ਨਾਲ ਮਾਰ-ਮਾਰ ਕੇ ਭਾਰਤੀ ਫੌਜ ਨੇ ਸ਼ਹੀਦ ਕੀਤੇ ਨੇ ਇਹਨਾਂ ਜ਼ੁਲਮੋ ਤਸ਼ੱਦਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾ ਵਿੱਚ ਹੋਇਆ ਔਰ ਮਹਾਰਸ਼ਾਹਾਂ ਤਾਂ ਜਿੰਨਾਂ ਨੇ ਪ੍ਰਾਪਤ ਕੀਤੀਆਂ ਉਹਨਾਂ ਸਮੋਸ਼ ਹੀ ਤਰ੍ਹਾਂ ਦੇ ਚਰਣਾ ਤੇ ਕੋਟਾਰ-ਕੋਟ ਨਮਸਕਾਰ ਕਰਦਾ ਹੋਇਆ ਆਪ ਸਮੁੱਚੀ ਸੰਗਤ ਤੋਂ ਆਪਣੇ ਸਾਥੀ ਸਿੰਘ ਸਰਬਾਨ ਜੀ ਦੇ ਸਾਹਿੱਤ ਕੇਮਾ ਦਾ ਜਾਚ ਕਹਾ ਅੰਮ੍ਰਿਤ ਛਕੋ ਅੰਮ੍ਰਿਤ ਸ਼ਕੀ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਸਫਲਾ ਕਰੋ ਤਾਂ ਮੰਦਮੇ ਟਕਸਾਲ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹ ਬਾਬਾ ਬੰਤਾ ਸਿੰਘ ਜੀ ਹੋਰਾਂ ਨੇ ਬਾਖੂਬ ਵੀ ਤੁਹਾਡਾ ਨਾਮ ਜ਼ਿਕਰ ਕੀਤਾ ਹੈ ਔਰ ਖਾਸ ਕਰਕੇ ਇਹਨਾਂ ਪ੍ਰਾਪਤੀਆਂ ਦੇ ਵਿੱਚ ਜਿਹੜਾ ਮਹਾਂਪੁਰਖਾਂ ਨੇ ਗੁਰਬਾਣੀ ਦਾ ਅਰਥਾਂ ਦਾ ਜਿਹੜਾ ਟੇਕਾ ਕੀਤਾ ਹੈ 45 ਸਾਲ ਤੋਂ ਵੱਧ ਦਾ ਸਮਾਂ ਜਿਹੜਾ ਇਸ ਸਾਰੀ ਜੋ ਕਾਰਜ ਕੀਤਾ ਉਹਨੂੰ ਲੱਗਾ ਉਹਨੂੰ ਜ਼ਰੂਰ ਪੜੋ ਉਹਨੂੰ ਪੜ ਕੇ ਤੇ ਗੁਰਬਾਣੀ ਦੇ ਅਰਥਾਂ ਤੋਂ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਦੇ ਅਰਥਾਂ ਨੂੰ ਧਾਰਨ ਕਰਕੇ ਜੀਵਨ ਤੋਂ ਉਸ ਤੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਅਮਰਤ ਸ਼ੋਖੋ ਅਮਰਤ ਸ਼ਾਖੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀ।